ਇਹਨੂੰ ਵਿਚਾਲੇ ਕਰ ਲੈ।
ਮੈਨੂੰ ਤਾਂ ਨਿੱਕੀ ਜਿਹੀ ਆ, ਮਹਾ ਹੀ ਨਿੱਕੀ ਜਿਹੀ। ਕਿੱਥੇ ਆਉਣੇ?
ਅਸੀਂ ਆਹ ਦਿਖਾ ਤਾਂ ਰਿਹਾ, ਅਸੀਂ ਹੁਣ ਚੱਲੇ ਆ ਧੂਰੀ ਨੂੰ ਖਰੀਦਦਾਰੀ ਕਰਨ, ਸ਼ਾਪਿੰਗ ਕਰਨ। ਹੁਣ ਤੁਹਾਨੂੰ ਦਿਖਾਉਂਦੇ ਆ ਜਾ ਕੇ ਫਿਰ ਉੱਥੇ। ਜੁੜੇ ਰਹੀਓ ਸਾਡੇ ਨਾਲ।
ਨਹੀਂ ਕਰਦੇ, ਮੈਨੂੰ ਡਿੱਕੀ ਜਾਓ। ਦਿਲਾ ਕਹਿ ਕੇ ਜਾਂਦੀ ਆ, ਨਾਲੇ ਫਿਰ ਵੀ ਮੇਰੇ ਆਈ ਤੇ ਕਰਨਗੇ।
ਹੋਰ ਘੰਟਾ ਕਦ ਲੱਗ ਹੀ ਜਾਊ, 2 ਘੰਟੇ ਲੱਗ ਜਾਣਗੇ।
ਘੰਟਾ ਡੇਢ ਘੰਟਾ ਤਾਂ ਲੱਗ ਹੀ ਜਾਊ।
ਆ ਤਾਂ ਨਹੀਂ ਚੈੱਕ ਕਰਿਆ, ਕਰ ਲਿਆ?
ਲੈ ਉਹ ਤੇ ਉਹਦੇ ਨਾਲ ਕੱਲੀ ਚਟਨੀ ਬਣਦੀ ਸੀ, ਇਹਨਾਂ ਸਾਰਾ ਕੁਝ ਬਣਦਾ।
ਆਹ ਸਾਗ ਘੋਟਿਆ ਜਾਂਦਾ ਇਹਦੇ ਨਾਲ।
ਸਾਗ ਵੀ ਘੋਟਿਆ ਜਾਂਦਾ, ਦੁੱਧ ਵੀ ਰਿੜਕਿਆ ਜਾਂਦਾ।
ਹਾਂ, ਜਿਹੜਾ ਮਰਜ਼ੀ ਕੁਛ ਕਰ ਲਓ।
ਜੂਸ ਵੀ ਬਣਦਾ। ਮਿਲਕ ਸ਼ੇਕ ਬਣਾਓ, ਬਦਾਮ।
ਹਾਂ, ਜਿਹੜਾ ਮਰਜ਼ੀ ਕੁਛ ਬਣਾ ਲਾ।
ਜਿਵੇਂ ਹੁਣ ਦਹੀਂ ਬਣਾ ਲੈਂਦੇ ਨਾ ਲੱਸੀ ਰਿੜਕਣ ਨੂੰ, ਐਵੇਂ ਮਧਾਣੀ ਮਧੂਣੀ ਉਹ ਕਰਨੀ ਪੈਂਦੀ ਆ। 2 ਮਿੰਟ ਚ ਲੱਗ ਜਾਂਦੇ ਆ। ਠੀਕ।
ਦੋ ਪੱਖੇ ਲੈ ਲਏ ਤੇ ਦੋ ਟਾਪੇ ਲੈ ਲਏ ਹਨੇ, ਇੱਕ ਮਿਕਸੀ ਲੈ ਲਈ, ਇੱਕ ਗ੍ਰਾਈਂਡਰ ਲੈ ਲਿਆ।
ਗ੍ਰਾਈਂਡਰ ਲੈ ਲਿਆ।
ਯਾਦ ਰੱਖੀ ਕਿਤੇ ਟੈਂਪੂ 'ਚ ਭੁੱਲ ਜਾਈਏ।
ਵਿੱਚ ਤਾਂ ਰੱਖਣਾ ਕੁਛ?
ਵਿੱਚ ਤਾਂ ਕੀ ਰੱਖਣਾ, ਆਪਾਂ ਉਹ 'ਚ ਰੱਖ ਲਾਂਗੇ।
ਮੈਂ ਤਾਂ ਆਪਦਾ ਫ੍ਰੀ ਆ, ਮੈਂ ਆ ਵੀ ਨਿੰਬੂ ਪਾਣੀ ਹੋ ਗਿਆ।
ਨਹੀਂ ਡਿੱਗ ਜਾਣਾ ਇਹਨਾਂ ਨੇ।
ਆਏ ਤਾਂ ਨੀ ਡਿੱਗਦੇ।
ਦੇਖ ਲੈਂਦੀ ਹੈ।
ਕੀ ਲੈਣਾ? ਬੈਗ ਵੀ ਨੇ, ਸਾਰਾ ਕੁਛ ਆ, ਪੂਰੇ ਨੇ, ਸਾਰਾ ਸਮਾਨ ਆ, ਟੇਚੀਆਂ ਨੇ, ਆਹ ਡਿਨਰ ਸੈੱਟ ਨੇ। ਆਹ ਟਾਪੇ ਨੇ, ਆਹ ਟਾਪਾ ਵਧੀਆ ਰਹਿੰਦਾ ਹੈ। ਐਡੀ ਦੂਰ ਵਗ ਗਈ। ਫਰਿੱਜ ਲੈਣਾ।
ਸਾਰੀ ਚੀਜ਼ ਆ।
ਆਈ ਦੀਦੀ ਏਦਾਂ ਹੁੰਦੇ ਬਾਰੇ।
ਆਹ ਕੀ ਕੂਲਰ ਹੈ?
ਹਾਂ, ਮੈਂ ਤਾਂ ਆਪ ਕਹਿੰਦੀ ਸੀ ਕੂਲਰ ਆ ਇਹ।
ਹਾਂ।
ਇਹ ਤਾਂ ਪਤਾ ਨੀ ਕੀ ਆ ਹਨਾ।
ਇਹ ਚ ਫਰਿੱਜ ਹੋਊ। ਫਰਿੱਜ ਹੋਊਗਾ।
ਫਰਿੱਜ।
ਦੇਖਾ ਪਰ ਹੜੀ ਸਾਰੇ ਤਰ੍ਹਾਂ ਦੇ ਨੇ ਕੂਲਰ ਵੀ।
ਹੂੰ।
ਹਨੇ ਸਾਰੀ ਚੀਜ਼ ਆ।
ਅੱਛਾ, ਇਹੀ ਚੀਜ਼ਾਂ ਨੇ ਇੱਥੇ।
ਹੋਰ ਹੁਣ ਮੈਂ ਕਿਤੇ ਵੱਡਾ ਸ਼ੋਰੂਮ ਹੋਊਗਾ ਤਾਂ ਨਹੀਂ ਸੀ। ਗੱਦੇ ਵੀ ਨੇ। ਆਹ ਅਲਮਾਰੀ ਆ। ਮਸ਼ੀਨਾਂ ਵੀ ਨੇ ਕੱਪੜੇ ਧੋਣ ਵਾਲੀਆਂ। ਸਾਰੀ ਚੀਜ਼ ਆ ਤਾਂ।